ਪਾਉਣਾ ਮੈਂ, ਕਾਗਜ਼ਾਂ 'ਚ ਤੇਰਾ ਸਰਨੇਮ ਲਾਉਣਾ ਮੈਂ, ਆਕੜ ਤੇਰੀ ਦਾ ਵੇ ਮੈਂ ਮਾਣ ਰੱਖ ਲਊਂ, ਮੈਂ ਵੀ ਕਦੇ ਗੁੱਸੇ ਗੱਸੇ ਹੋਈ ਚੱਲ ਲਈ, ਨਿੱਕੇ ਨਿੱਕੇ ਚਾਅ ਤੇਰੀ ਜੱਟੀ ਦੇ ਤੂੰ ਜੱਟਾਂ ਨਾਲ ਵੀ ਪੁਗਾਏ ਤਾਂ।
ਇਹ ਆ ਅਟਾਰੀ ਦਾ ਬਾਰਡਰ, ਇਹਨੂੰ ਅਗਲੇ ਬੰਨੇ ਆ ਪਾਕਿਸਤਾਨ ਔਰ ਆਹ ਬੰਨਾ ਇੰਡੀਆ ਦਾ, ਔਰ ਉਹ ਸਾਹਮਣੇ ਸਾਡਾ ਤਿਰੰਗਾ ਝੰਡਾ। ਔਰ ਅਸੀਂ ਮੁੜ ਰਹੇ ਆ ਪੁਲ ਕੰਜਰੀ ਵੱਲ ਨੂੰ।
ਹੂੰ।
ਔਰ ਜਿਹੜਾ ਪੁਲ ਬੜਾ ਮਸ਼ਹੂਰ ਆ, ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਜਿਹੜੀ ਮੋਰਾ, ਜਿਹਦੇ ਨਾਲ ਉਹਨਾਂ ਵਿਆਹ ਕਰਾਇਆ ਸੀ।
ਗੇਟ ਜੇ।
ਵਿਆਹ ਕਰਾਇਆ ਸੀ?
ਹਾਂ, ਬਕਾਇਦਾ ਤੌਰ ਤੇ ਵਿਆਹ ਹੋਇਆ ਸੀ। ਔਰ ਇੱਥੋਂ ਅਸੀਂ ਮੁੜ ਜਾਣਾ। ਜਸਟ ਆ ਜਿਹੜਾ ਵਾ ਹਾਈਵੇ ਆ, ਇਹਨੂੰ ਅੰਤਰਰਾਸ਼ਟਰੀ ਹਾਈਵੇ ਵੀ ਕਹਿ ਸਕਦੇ ਹਾਂ ਕਿਉਂਕਿ ਸਿੱਧਾ ਹੀ ਪਾਕਿਸਤਾਨ ਨੂੰ ਜਾਂਦਾ। ਇੱਥੋਂ ਪਾਕਿਸਤਾਨ ਲਾਹੌਰ ਰਹਿ ਜਾਂਦਾ ਸੋਲਾਂ ਸਤਾਰਾਂ ਕਿਲੋਮੀਟਰ। ਤੇ ਇੱਥੋਂ ਅਸੀਂ ਮੁੜ ਗਏ ਆ। ਭਲਾ ਕਰੇ। ਆ ਜੇ ਆ ਜੇ ਗੇਟ। ਇੱਥੋਂ ਸ਼ਾਇਦ ਪਿੰਡ ਆਊਗਾ ਧਨੋਆ, ਧਨੋਆ ਜਾਂ ਬੱਚੀ ਪਿੰਡ ਅਗਲੇ ਬੰਨੇ ਇਹ ਰਸਤਾ।